ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਬਾਈ ਦੇ ਚਾਰ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ।
ਠੀਕ ਆ ਜੀ। ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਿਕ ਗਏ ਸੀ ਪਸ਼ੂ ਜੀ?
ਹਾਂਜੀ ਬਾਈ ਜੀ।
ਠੀਕ ਆ। ਚਾਰ ਐਨੀਮਲ ਸੇਲ ਆ ਜੀ।
ਚਾਰ ਆ ਜੀ।
ਰੇਟ ਕਿੰਨੇ ਤੋਂ ਸ਼ੁਰੂ ਹੋ ਜਾਊਗਾ ਜੀ?
ਰੇਟ ਬਾਈ ਆਪਣਾ ਬਿਆਲੀ ਹਜ਼ਾਰ ਤੋਂ ਸ਼ੁਰੂ ਹੋਊਗਾ ਜੀ, ਪਚਵੰਜਾ ਹਜ਼ਾਰ ਤੱਕ ਜੀ।
ਕਿੱਥੋਂ ਤੱਕ ਆ ਜੀ? ਠੀਕ ਆ ਜੀ, ਚੰਗੇ ਹੀ ਆ ਪਸ਼ੂ ਅੱਜ ਸਾਰੇ।
ਹਾਂਜੀ, ਸਾਰੇ ਤੁਹਾਨੂੰ ਦਿਸੀ ਜਾਂਦੇ ਆ ਜੀ।
ਠੀਕ ਆ ਜੀ। ਇੱਕ ਨੰਬਰ ਤੋਂ ਬਈ ਕਿਹੜੀ ਤੋਂ ਸ਼ੁਰੂ ਕਰਨੇ?
ਆ ਜੀ ਪਲੂਣ ਵੱਛੀ ਆ।
ਠੀਕ ਆ। ਦੰਦੋ ਬਾਈ?
ਦੰਦੋਂ ਬਾਈ ਇਹ ਦੋ ਦੰਦ ਆ ਜੀ।
ਠੀਕ ਆ ਜੀ।
ਹਾਂਜੀ, ਚੌਕ ਦੇ ਮਤਲਬ ਇੱਕ ਸਿੱਟੀ ਫਿਰਦੀ, ਇੱਕ ਸਿੱਟਣਾ ਜੀ।
ਠੀਕ ਆ ਜੀ।
ਹਾਂਜੀ।
ਤੇ ਦਿਨ ਕਿੰਨੇ ਲੈ ਜੂ?
ਦਿਨ ਬਾਈ ਹਫਤਾ ਲੈ ਸਕਦੀ ਆ, ਉਹਨਾਂ ਨੇ ਪੰਜ ਛੇ ਦਿਨ ਦੱਸਿਆ। ਬੈੜ ਬਣੂ ਬਣੂ ਚੰਗੀ, ਚੀਪਾ ਬਹੁਤ ਸੋਹਣਾ, ਜਿਵੇਂ ਸਿਹਤ ਵਰਗਾ ਹੀ ਆਉਂਦਾ।
ਠੀਕ ਹੈ, ਠੀਕ ਹੈ, ਠੀਕ ਆ ਜੀ।
ਹਾਂਜੀ, ਦੁੱਧ ਪਿਆਉਣਾ ਚਾਹੀਦਾ ਬਾਈ ਸੋਲਾਂ ਸਤਾਰਾਂ ਕਿਲੋ, ਜਾਤ ਜੂਤ ਵਾਲੀ ਵੱਛੀ ਆ, ਬਹੁਤ ਚੰਗੀ ਆ।
ਕਿੰਨਾ ਕੁ ਬਾਜੂ? ਚੰਗੀ ਆ ਜੀ।
ਹਾਂਜੀ,
ਇੱਕ ਬਈ ਆ ਛੋਟੀ ਸ਼ਾਖ ਹੈ ਜੀ, ਚੱਲਦੀ ਤਾਂ ਨਹੀਂ?
ਇਹ ਨੀ ਬਾਈ ਚੱਲਦੀ, ਉਹ ਕੰਮ ਜ਼ਿੰਮੇਵਾਰੀ ਉਹਨਾਂ, ਇਹ ਤੁਹਾਨੂੰ ਵੀ ਦਿਸੀ ਜਾਂਦੀ ਆ।
ਠੀਕ ਹੈ। ਇਹ ਹੈ ਤਾਂ ਹੈ ਤਾਂ ਛੋਟੀ ਜੀ ਆ।
ਸਾਈਡ ਤੇ ਆ, ਲੈ ਛੋਟੀ ਆ, ਇਹ ਕੁਛ ਵੀ ਹੈ ਨੀ, ਲੈ ਸਾਈਡ ਤੇ ਹੈਗੀ ਆ, ਕੋਈ ਉਵੇਂ ਥਣਾਂ ਦੇ ਨਾਲ ਨੀ ਗੀ।
ਬਾਕੀ ਲਓ ਜੀ। ਠੀਕ ਆ ਜੀ, ਠੀਕ ਆ। ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਪਹਿਲੇ ਸੂਏ ਸੂੰਦੀ ਆ ਬਾਈ ਕਹਿੰਦਾ ਚੌਕ ਦਾ ਇੱਕ ਦੰਦ ਸੈੱਟ ਤਾਂ ਤੇ ਇੱਕ ਰਹਿੰਦਾ, ਜਾਣੀ ਦੋਂਦੀ ਰੱਖ ਲਓ ਤੁਸੀਂ। ਤੇ ਉਮਰ ਹੋਊ ਹਨਾ ਬਾਈ ਤਿੰਨ ਸਾਢੇ ਤਿੰਨ ਸਾਲ।
ਹਾਂ, ਇਹ ਨੀ ਕੋ ਮੂੰਹ ਮਾਂ ਦੀ ਦੇਖੋ ਬਾਈ ਕਿੰਨੀ ਸੁਨੱਖੀ ਪੂਰੀ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਬਰੀਡ ਵਾਈਜ਼ ਵੀ ਚੰਗੀ ਆ। ਇਹੀ ਕਰਮ ਵਾਲੀ ਕਿਤੇ ਨਵਾਤੀ ਨੂਤੀ ਹੁੰਦੀ ਤਾਂ ਗੱਲ ਹੀ ਹੋਰ ਹੋਣੀ ਸੀ ਥੋੜਾ ਜਿਹਾ।
ਹਾਂ ਬਾ ਬਾਈ ਆਹੀ ਚੱਕਰ ਆ, ਬਹੁਤ ਫਰਕ ਪੈ ਜਾਂਦਾ ਜੀ।
ਤੜਕੇ ਬਈ ਠੰਡ ਹੁੰਦੀ ਆ, ਤਾਂ ਕਰਕੇ ਆਪਾਂ ਬਚਤ ਹੀ ਕਰੀਦੀ ਆ ਬਈ।
ਥਣ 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 ਚੈੱਕ ਕਰ ਬਾਈ, ਦੇਖੋ ਸੀਲ ਠੰਡੀ ਫੁੱਲ ਹੋਊ, ਲੈ ਕੋਈ ਬਾਤ ਜਿਵੇਂ ਮਰਜੀ ਬਾਈ।
ਚਲੋ ਪਸ਼ੂ ਕਈ ਵਾਰ ਪਤਾ ਨਹੀਂ ਹੁੰਦਾ, ਬਿਮਾਰ ਹੋ ਜਾਂਦਾ। ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ।
ਬਾਈ ਬਾਨ ਵਾਲੇ ਦਾ ਰਿਕਾਰਡ ਤੋੜ ਦੂ ਵੱਛੀ ਦਾ, ਚੀਪਾ ਚੂਪਾ ਬੜਾ ਸੋਹਣਾ ਹੁੰਦਾ ਜੀ, ਦੇਖੋ ਜਮਾਂ ਬਾਈ ਹਜੇ।
ਠੀਕ ਹੈ। ਥਣ ਤੁਹਾਨੂੰ ਬਹੁਤ ਚੰਗੇ ਸ਼ਹਿਦ ਹੀ ਆਉਂਦਾ ਜੀ ਹਜੇ। ਬਾਕੀ ਝੋਲ ਝੂਲ ਚੰਗੀ ਆ, ਦਿਨ ਖੁੱਲੇ ਹੀ ਲੈ ਜੂ ਹਨਾ ਬਾਈ, ਅੱਠ ਹਫਤਾ ਹੱਸ ਕੇ ਹੀ ਲੈ ਜੂਗੀ।
ਹਾਂਜੀ ਬਾਈ, ਲੈ ਜੂਗਾ ਹਫਤਾ ਜੀ, ਬਣ ਕੇ ਕੌਣ ਨਾ ਕੋ ਸੂ ਬਈ, ਵੱਛੀ ਐ ਨਹੀਂ ਹੁੰਦੀ।
ਸਹੀ ਗੱਲ ਆ ਜੀ, ਕਿਉਂਕਿ ਬਰੀਡ ਵੀ ਚੰਗੀ ਆ, ਸੋਹਣੀ ਫੇਸ ਕੁਆਲਿਟੀ।
ਹਾਂਜੀ, ਬਰੀਡ ਬਹੁਤ ਚੰਗੀ ਆ ਬਾਈ, ਤੁਹਾਡੇ ਸਾਹਮਣੇ ਆ।
ਬਾਕੀ ਬਾਈ ਗਾਂਹ ਸੀਜ਼ਨ ਗਰਮੀ ਦਾ, ਤੇ ਗਰਮੀ 'ਚ ਇਹੀ ਚੀਜ਼ ਕਾਮਯਾਬ ਹੋਣੀ ਆ, ਕਿਉਂਕਿ ਗਰਮੀ ਵੀ ਜ਼ਿਆਦਾ ਹੀ ਪੈਂਦੀ ਹੁੰਦੀ ਆ ਤੇ ਠੰਡ ਵੀ ਜ਼ਿਆਦਾ ਹੀ ਪੈਂਦੀ ਆ।
ਹਾਂਜੀ ਹਾਂਜੀ, ਗੋਲ ਵੱਛੀ ਆ ਬਾਈ ਪੂਰੀ, ਐ ਨੀ ਵੀ ਲਿੱਸੀ ਫਿੱਕੀ।
ਵਜਨ ਵਾਲੀ ਆ, ਕੱਦ ਵਾਲੀ ਆ।
ਹਾਂਜੀ,
ਮੁੱਲ ਬਾਈ ਇਹਦਾ ਜਾਇਜ਼
ਮੁੱਲ ਬਾਈ ਬਿਲਕੁਲ ਜਾਇਜ਼ ਜਿਹੜਾ ਹਾਂ ਨਾ ਬਿਆਲੀ ਹਜ਼ਾਰ ਦੀ।
ਪੰਜ ਸੌ ਛੋੜ ਕਰਦੀ ਚੱਲ, ਪੰਜ ਸੌ ਛੋੜ ਕਰਦੀ ਚੱਲ।
ਹਾਂਜੀ, ਛੋੜ ਤਾਂ ਚਲੋ ਤੇਰੇ ਤੁਹਾਡੇ ਆ ਕੇ ਕਰ ਦਿਆਂਗੇ, ਪੰਜ ਚਾਰ ਸੌ ਦਾ ਨਾਂ ਬਸ ਰੱਖਿਆ ਹੀ ਜਾਂਦਾ, ਕੋਈ ਏਡੀ ਗੱਲ ਨਹੀਂ ਹੁੰਦੀ।
ਠੀਕ, ਸਹੀ ਗੱਲ ਹੈ ਜੀ। ਜਾਇਜ਼ ਮੁੱਲ ਆ, ਚਲੋ ਮਜ਼ਾਕ ਕਰਦੇ ਹੋ ਤਾਂ ਆਪਾਂ ਰੇਟ ਫਿਕਸ ਨਹੀਂ ਹੁੰਦੇ ਆਏ ਗਏ ਤਾਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ।
ਹਾਂਜੀ, ਹੜ
ਬਿਆਲੀ ਹਜ਼ਾਰ ਬਾਈ, ਬਿਆਲੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਕੱਲੀ ਛੋੜ ਹੀ ਹੋਣੀ ਆ, ਕਿਉਂਕਿ ਰੇਟ ਬਾਈ ਦੇ ਫਿਕਸ ਹੀ ਹੁੰਦੇ ਆ।
ਬਿਆਲੀ ਹਜ਼ਾਰ ਜੀ
ਜੇ ਇਹੀ ਵੱਛੀ ਅੱਠ ਦਸ ਦਿਨ ਸਾਂਭ ਕੇ ਵੇਚਣੀ ਹੋਵੇ ਤਾਂ ਗੱਲਬਾਤ ਹੀ ਹੋ ਜਾਣੀ।
ਬਾਈ। ਇਹੀ ਇਹੀ ਬੱਚੀ ਹੋਰ ਕਿਸੇ ਕੋਲ ਦੀ ਅਗਲਾ ਪੰਜਾਹ ਪਚਵੰਜਾ ਮੰਗੀਆਂ ਦਾ ਕੀ ਫਾਇਦਾ ਕੀ ਇਹਨਾਂ ਗੱਲਾਂ ਦਾ।
ਬਾਕੀ ਬਈ ਜਿੱਦੇ ਸਾਂਭ ਕੇ ਵੇਚੀ ਉਹਦੇ ਗੱਲ ਉਹਦੇ ਗੱਲਾਂ ਕਰਾਊਗੀ।
ਹਾਂ, ਇੰਨੇ ਦੀ ਵਿਕਣੀ ਆ ਜੀ। ਹਾਂ, ਪੰਜਾਹ ਦੀ ਫੇਰ ਵਿਕਣੀ ਸਾਂਭ ਕੇ।
ਹਾਂ, ਹੱਸ ਕੇ ਵਿਕਣੀ ਆ।
ਹਾਂਜੀ
ਤੇ ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਹੈ?
ਇਹ ਬਈ ਤੀਜਾ ਸੂਆ ਸੂੰਦੀ ਆ।
ਠੀਕ ਆ ਜੀ।
ਹਾਂਜੀ।
ਦਿਨ ਕਿੰਨੇ ਲੈ ਜੂ?
ਦਿਨ ਬਈ ਬਸ ਤਿਆਰੀਆਂ 'ਚ ਹੀ ਫਿਰਦੀ ਆ, ਇਹ ਦੋ ਚਾਰ ਦਿਨ ਲੈ ਸਕਦੀ ਆ, ਸੂ ਵੀ ਸਕਦੀ ਆ।
ਤਿਆਰ ਹੀ ਸੂ ਵੀ ਸਕਦੀ ਆ।
ਹਾਂਜੀ।
ਕਿੰਨਾ ਕੁ ਪਾਜੂ ਬਾਈ?
ਦੁੱਧ ਬਈ ਇਹਦਾ ਬੰਦਿਆਂ ਨੇ ਆਪਾਂ ਨੂੰ ਅਠਾਰਾਂ ਉੱਨੀ ਕਿਲੋ ਦੱਸਿਆ ਗਾ, ਉਹੀ ਆਪਾਂ ਕਹਾਂਗੇ ਬਈ ਦੇਣਾ ਵੀ ਚਾਹੀਦਾ।
ਬਾਕੀ ਸੇਵਾ ਦਾ।
ਗਾਂ ਵੱਡੀ ਵੱਡੀ, ਝੋਲ ਬਹੁਤ ਆ ਗਾਂ ਦੀ, ਤੁਹਾਡੇ ਸਾਹਮਣੇ ਆਈ ਪੂਰਾ।
ਬਾਕੀ ਹਵਾਨਾ ਕਰਮ ਵਾਲੀ ਨਾ ਸੋਹਣਾ ਤਿਆਰ ਕਰੀ ਬੈਠੀ ਆ, ਤਿਆਰੀਆਂ 'ਚ ਹੀ ਆ, ਇੱਕ ਦੋ ਦਿਨ ਮੰਨ ਕੇ ਆ ਜਿਓ, ਹੋ ਸਕਦਾ ਸਫਰ।
ਹਾਂਜੀ। ਆ ਦੇਖੋ ਜਾਤ ਬਰੀਡ ਬਈ ਇਹਦੀ ਬਹੁਤ ਚੰਗੀ ਆ।
ਹਾਂ, ਕੱਦ ਕਾਠ ਵੇਲ ਚੈੱਕ ਕਰ ਲਓ ਜੀ, ਪੂਰੀ ਲੰਮੀ ਵੇਲ, ਕੱਦ ਕਾਠ ਵੀ ਚੰਗਾ, ਕੋਈ ਬਾਹਲਾ ਨਹੀਂ।
ਹਾਂਜੀ, ਪੂਰੀ ਲੰਮੀ ਆ। ਹਾਂਜੀ।
ਬਾਈ ਕਹਿੰਦਾ ਦੁੱਧ ਅਠਾਰਾਂ ਉੱਨੀ ਕਿਲੋ।
ਵੀ ਜਿਹੜਾ ਉਹ ਅਗਲੇ ਨੇ ਕਿਹਾ ਉਹੀ ਕਿਹਾ।
ਸਹੀ ਗੱਲ ਆ ਜੀ, ਆਪਾਂ ਐਵੇਂ ਦੂਜਾ ਸੂਆ ਕਹਿ ਦਿੰਦੇ, ਉਹ ਗੱਲ ਗਲਤ ਹੋ ਜਾਣੀ ਸੀ।
ਹਾਂਜੀ, ਪੂਰੇ ਝੋਲ ਬਹੁਤ ਆ, ਹੋ ਸਕਦਾ ਵੀ ਸੇਵਾ ਵਾਲੇ ਘਰੇ ਯਾਰ ਵੀਹ ਚੋਂ ਆ ਦੇਵੇ ਬੰਦੇ, ਸੇਵਾ ਘੱਟ ਹੋਊ, ਮੈਨੂੰ ਪਤਾ ਇੱਥੋਂ ਗਾਂ ਆਈ ਆ।
ਤੀਜਾ ਸੂਆ, ਹਾਂ, ਘੱਟ ਸੇਵਾ ਵਾਲੇ ਘਰੋਂ ਆਈ ਵੀ ਆ।
ਹਾਂਜੀ, ਤੇ ਫਿਰ ਵੀ ਅਠਾਰਾਂ ਉੱਨੀ ਉਹ ਕਹਿੰਦੇ ਚੋਇਆ,
ਠੀਕ ਆ ਜੀ। ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਪੂਰਾ ਟੌਪ ਦਾ ਹਵਾਨਾ।
ਪੂਰਾ ਟੌਪ ਦਾ ਜੀ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਚਾਰੇ ਥਣ ਗੈਪ ਤੇ ਆ, ਨਿਖੜਵੇਂ ਇੱਕੋ ਜੇ ਸਾਈਜ਼ ਦੇ ਓਰੀਜਨਲ।
ਮੂੰਹ ਮਾਂ ਦੀ ਬਾਹਲੀ ਸੋਹਣੀ ਆ ਬਾਈ, ਦੇਖੋ ਤੁਹਾਡੇ ਸਾਹਮਣੇ ਆ। ਹਾਂਜੀ
ਦੂਜਾ ਤੀਜਾ ਸੂਆ, ਕੋਈ ਵਾਧੂ ਸ਼ਾਖ ਨਹੀਂ ਤੇ ਬਾਈ ਥਣਾਂ ਦੀਆਂ ਡੰਨ ਆ ਜਮਾ।
ਬਾਈ, ਜਮਾ ਓਕੇ ਹੋਣਗੀਆਂ ਥਣਾਂ ਦੀਆਂ, ਅਗਲਾ ਆਪਾਂ ਤਸੱਲੀ ਕਰਕੇ ਲਿਆਏ, ਅਗਲਾ ਵੀ ਕਰੇ ਆਪਣੇ ਵੱਲੋਂ ਪੂਰੀ ਓਕੇ ਹੋਣਗੀਆਂ।
ਠੀਕ ਆ ਜੀ। ਬਾਈ ਕਹਿੰਦਾ ਆਪਾਂ ਚੈੱਕ ਕਰਕੇ ਲਿਆਂਦੇ ਆ, ਜਿਹਨੇ ਪੈਸੇ ਲਾਉਣੇ ਆ ਆ ਆ ਕੇ ਮੇਰੇ ਘਰੇ ਤਸੱਲੀ ਕਰ ਸਕਦਾ, ਆਪਾਂ ਨੂੰ ਕੋਈ ਚੱਕਰ ਨੀਗਾ, ਆਪਦੀ ਤਸੱਲੀ ਕਰਕੇ ਲੈ ਜੇ, ਕਿਉਂਕਿ ਬਾਈ ਦੀਆਂ ਵੀ ਗਾਉਂ ਹੀ ਲਿਆਂਦੀਆਂ ਹੁੰਦੀਆਂ ਗੀਆਂ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਈ ਜਿਹੜਾ ਹਾਂ ਨਾ ਜਮਾ ਚੁਤਾਲੀ ਹਜ਼ਾਰ ਰੁਪਏ।
ਠੀਕ ਆ ਜੀ, ਹੋ ਜੂ ਮਾਨ ਤਾਣ।
ਹਾਂਜੀ ਹਾਂਜੀ, ਮਾਨਤਾਨ ਕਰਦੇ ਆ ਜੀ।
ਚੁਤਾਲੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਕੀ ਮਾਨ ਤਾਨ ਹੋ ਜੂਗਾ। ਤਿੰਨ ਨੰਬਰ ਬਾਈ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਹਾਂਜੀ ਹਾਂਜੀ ਬਾਈ, ਕਿ ਅਗਲਿਆਂ ਨੇ ਘਰ ਵਾਲਿਆਂ ਨੇ ਦੂਜਾ ਸੂਆ ਕਿਹਾ, ਅਗਲਾ ਮੈਂ ਤੀਜਾ ਮੰਨ ਲਏ, ਚਲੋ ਇਹ ਚ ਆਪਾਂ ਕਿਹੜਾ ਆਪ ਸਵਾਈ ਹੁੰਦੀ ਆ, ਇੱਕ ਅੱਧਾ ਸੂਏ ਦਾ ਚਲੋ ਹੋ ਵੀ ਜਾਂਦਾ ਗਾ, ਜਾਣ ਵਾਲੀਆਂ ਬੱਚੀਆਂ ਦੱਖ ਵੀ ਨਹੀਂ ਦਿੰਦੀਆਂ ਹੁੰਦੀਆਂ।
ਵੱਡੀ ਵੱਡੀ ਬਹੁਤ ਆ ਜੀ। ਹਾਂ, ਲੱਖ ਵੀ ਨਹੀਂ ਦਿੰਦੇ, ਸਹੀ ਗੱਲ ਆ ਜੀ।
ਹਾਂਜੀ, ਵੱਡੀ ਵੱਡੀ ਚੰਗੀ ਆ। ਦੁੱਧ ਬਾਈ ਇਹਦਾ ਵੀ ਵੀਹ ਪਲੱਸ ਦੱਸਿਆ ਆਪਾਂ ਨੂੰ।
ਦਿਨ ਕਿੰਨੇ ਲੈ ਜੂ? ਠੀਕ ਆ ਜੀ।
ਹਾਂਜੀ, ਦਿਨ ਬਾਈ ਇਹ ਹਫ਼ਤੇ ਤੋਂ ਉੱਤੇ ਲੈ ਜੂਗੀ, ਦਸ ਲੈ ਜੇ, ਦਸ ਲੈ ਜੇ, ਹਾਂ ਵੀ ਮੰਨ ਕੇ ਚੱਲੋ ਇਹ ਲੈ ਜੂ।
ਦਿਨ ਕਿੰਨੇ ਲੈ ਜੂ? ਦਸ ਹੀ ਮੰਨ ਕੇ ਆਉਣ ਜਾਣੀ। ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ, ਫੁੱਲ ਟੌਪ ਦੀ ਵੱਛੀ ਆ।
ਬਹੁਤ ਬਹੁਤ ਚੰਗੀ ਵੱਛੀ ਆ ਵੀ,
ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਆਪ ਦਾ ਅੰਦਾਜ਼ਾ ਲਾ ਲਿਓ ਬੋਡੀ ਸਟਰਕਚਰ ਤੋਂ, ਤੋਰ ਤੋਂ, ਫੇਸ ਕੁਆਲਿਟੀ ਤੋਂ ਬਈ ਕਿੰਨਵਾਂ ਮੰਨਣਾ।
ਤੁਹਾਡੇ ਸਾਹਮਣੇ ਆ ਕੱਦ ਕਾਠ ਵੀ
ਬਾਕੀ ਦਿਨ ਖੁੱਲ੍ਹੇ ਹੀ ਲੈ ਜੂਗੀ ਦਸ ਦਿਨ, ਕਿਉਂਕਿ ਹਵਾਨਾ ਤਾਂ ਕਰਮ ਵਾਲੀ ਨੇ ਸਟਾਰਟ ਹੀ ਕੀਤਾ। ਤੇ ਝੋਲ ਚੈੱਕ ਕਰ ਲਓ, ਹਵਾਨੇ 'ਚ ਪੂਰੀ ਝੋਲ ਆ, ਥਣ ਬਹੁਤ ਸੋਹਣਾ ਗੈਪ ਤੇ ਲੱਗੇ ਆ, ਨਿਖੜਵੇਂ ਇੱਕੋ ਸਾਈਜ਼ ਦੇ, ਚੈੱਕ ਕਰ ਲਓ ਜੀ।
ਪੂਰਾ ਬਈ ਐਂ ਕੱਢੂਗੀ ਪੂਰਾ। ਥਣ ਬਹੁਤ ਚੰਗਾ ਲੱਗਾ। ਹਾਂਜੀ, ਕੱਦ ਕਾਠ ਪੂਰਾ ਹੀ ਆ ਬਈ।
ਕੱਦ ਕਾਠ ਤੇ ਵਜਨ ਵਾਲੀ ਆ, ਕੋਈ ਛੋਟੀ ਨਹੀਂ, ਲਿੱਸੀ ਫਿੱਕੀ ਵੀ ਨੀ ਗੀ, ਚੰਗੀ ਰਾਜੀ ਆ, ਕਰਮ ਵਾਲੀ ਭਰ ਜੂਗੀ ਦਸ ਦਿਨ ਸੇਵਾ ਕੀਤੀ ਹੋਵੇ ਚੰਗੀ ਤਰ੍ਹਾਂ।
ਹਾਂਜੀ
ਲਿਆ ਵੀਰ ਵਾਪਸ ਮੋੜ ਲਿਆ। ਜਾਣੀ ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਲਓ, ਕਿਉਂਕਿ ਜਿਵੇਂ ਮਾਲਕ ਦੱਸ ਦਿੰਦੇ ਆ ਬਾਈ ਉਵੇਂ ਆਪਾਂ ਨੂੰ ਦੱਸ ਦਿੰਦੇ ਆ।
ਹਾਂਜੀ,
ਦੁੱਧ ਸੇਵਾ ਦਾ ਹੁੰਦਾ, ਮਾਲਕਾਂ ਨੇ ਤਾਂ ਵੀਹ ਪਲੱਸ ਕਹਿ ਕੇ ਦਿੱਤੀ ਆ, ਪਰ ਦੁੱਧ ਮੇਨ ਗੱਲ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਜਿਹੜੇ ਹਿਸਾਬ ਨਾਲ ਵੱਡੀ ਗਾਂ ਏ, ਜੇ ਸੇਵਾ ਗੌਰ ਚੰਗੀ ਹੋ ਜੇ ਤਾਂ ਵੀਹ ਕੋਈ ਬਾਲਾ ਵੀ ਨਹੀਂ ਗਾਂ ਨੂੰ। ਮੁੱਲ ਬਈ ਇਹਦਾ?
ਮੁੱਲ ਬਈ ਜੇ ਕਰਾਉਣ ਨੂੰ ਲੋਕ ਕਰੀ ਜਾਂਦੇ ਆ, ਭਾਵੇਂ ਸੱਤਰ ਕਰਾ ਲਓ, ਪੈਂਹਠ ਕਰਾ ਲਓ, ਕੋਈ ਫਾਇਦਾ ਨਹੀਂ ਹੁੰਦਾ।
ਹਾਂਜੀ,
ਹਾਂ ਨਾ ਵੱਛੀ ਆਪਾਂ ਬਵੰਜਾ ਹਜ਼ਾਰ ਰੁਪਏ ਦੀ।
ਠੀਕ ਹੈ, ਜਾਇਜ਼ ਹੀ ਮੁੱਲ ਕੀਤਾ ਬਾਈ ਨੇ, ਕਿਉਂਕਿ ਕੱਲੀ ਕੱਚੀ ਕੱਚੀ ਆ, ਜਿੱਦੇ ਤਿਆਰ ਹੋਊਗੀ ਉਹਦੇ ਤਾਂ ਬਾਈ ਸੱਠ ਨੂੰ ਮੂੰਹ ਵੱਜਣਾ ਹੀ ਵੱਜਣਾ, ਬਾਹਰ ਹੀ ਜਾਣਾ ਗਾ।
ਹਾਂਜੀ ਬਈ ਸੱਠ ਤੋਂ ਬਾਹਰ ਹੀ ਜਾਣਾ ਬਈ, ਪੈਂਹਠ ਨੂੰ ਵੱਛੀ ਨੇ, ਆਪਾਂ ਨੂੰ ਵੀ ਪਤਾ ਹੈਗਾ। ਆਪਣੇ ਕੋਲ ਐਂ ਹੁੰਦਾ ਆਪਾਂ ਮਾਲ ਖੜਾਉਣਾ ਨਹੀਂ ਹੁੰਦਾ ਇੰਨੇ ਦਿਨ, ਆਪਾਂ ਉਵੇਂ ਵੇਚ ਦੇਣਾ ਹੁੰਦਾ।
ਸਹੀ ਗੱਲ ਗਾ, ਗਿਣਤੀ 'ਚ ਪਸ਼ੂ ਜ਼ਿਆਦਾ ਵੇਚਣੇ ਹੁੰਦੇ।
ਹਾਂਜੀ, ਵੱਧ ਹੁੰਦੇ ਆ ਜੀ।
ਬਵੰਜਾ ਹਜ਼ਾਰ ਰੁਪਇਆ ਬਾਈ, ਬਵੰਜਾ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਸ ਮਾਨਤਾ ਨਹੀਂ ਹੋਊਗਾ।
ਹਾਂਜੀ, ਬਵੰਜਾ ਹਜ਼ਾਰ ਦੀ ਦੇ ਦੇਣੀ ਬਈ। ਇਹ ਹੁਣ ਇਹੀ ਵੱਛੀ ਤਿਆਰ ਹੋਵੇ, ਅਸੀਂ ਵੀ ਅਗਲੇ ਦੇ ਘਰੋਂ ਫੇਰ ਪਚਵੰਜਾ ਨੂੰ ਮਤਲਬ ਅਗਲੇ ਤੋਂ ਲਵਾਂਗੇ ਵੇਚਣ ਨੂੰ,
ਠੀਕ ਆ, ਸਹੀ ਗੱਲ ਹੈ। ਤੇ ਜੇ ਕਿਸੇ ਕਰਮ ਵਾਲੇ ਤਿਆਰ ਕਰਕੇ ਵੇਚਣੀ ਹੋਵੇ ਤਾਂ ਚਾਰ ਪੈਸੇ ਜ਼ਰੂਰ ਛੱਡੂਗੀ, ਕਿਉਂਕਿ ਕੱਲੀ ਕੱਚੀ ਕੱਚੀ ਆ ਜੀ।
ਜਿੱਡੇ ਕੱਦ ਕਾਠ ਆ। ਹਾਂਜੀ, ਛੱਡੂਗੀ।
ਹਵਾਨਾ ਤਾਂ ਨੇੜੇ ਤੋਂ ਤੁਹਾਨੂੰ ਦਿਖਾ ਦਿੰਦੇ ਆ, ਬਾਕੀ ਹਵਾਨਾ ਵੀ ਘੱਟ ਵਾਲਾ ਤਿਆਰ ਕਰੂਗੀ, ਕੋਈ ਟੁੱਟਵਾਂ ਲੇਵਾ ਨਹੀਂ, ਠੋਸ ਲੇਵੇ ਦੀ ਹੋਊਗੀ।
ਵੱਡੀ ਵੱਡੀ ਪੂਰੀ ਬਈ, ਜਮਾ ਫੁੱਲ।
ਚਾ ਥਣ ਬਹੁਤ ਚੰਗਾ।
ਥਣ ਬਹੁਤ ਸੋਹਣਾ ਲੱਗਾ ਜੀ।
ਚਾਰ ਨੰਬਰ ਬਾਈ, ਇਹਦੀ ਕੀ ਡਿਟੇਲ ਆ?
ਚਾਰ ਨੰਬਰ ਵੀ ਬਈ ਤੁਸੀਂ ਅਗਲਾ ਭਾਵੇਂ ਤੀਜੇ ਮੰਨ ਲਏ, ਕਿਆ ਦੂਜਾ ਹੀ ਆ, ਜਿਹੜੀ ਚੀਜ਼ ਆ ਜੀ ਆਪਾਂ ਨੂੰ ਅਗਲੇ ਨੇ, ਅਗਲਾ ਭਾਵੇਂ ਤੀਜਾ ਮੰਨ ਲਵੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਦਿਨ ਕਿੰਨੇ ਲੈ ਜੂ ਬਾਈ,
ਦਿਨ ਬਈ ਇਹਦਾ ਹਫਤਾ ਜੀ ਦੱਸਿਆ ਜੀ ਉਹਨਾਂ ਨੇ।
ਕਿੰਨਾ ਕੁ ਪਾ ਜੂ ਬਾਈ?
ਦੁੱਧ ਬਈ ਇਹਦਾ ਉਹਨਾਂ ਨੇ ਆਪਾਂ ਨੂੰ ਦੱਸਿਆ ਚੌਵੀ ਕਿਲੋ ਚੋਇਆ ਵਿਆ, ਪਰ ਆਪਾਂ ਚੋਏ ਨਹੀਂ ਹੁੰਦੇ, ਆਪਾਂ ਅਗਲੇ ਨੂੰ ਐਵੇਂ ਕਹਿ ਦਈਏ ਕੱਲ੍ਹ ਨੂੰ ਅਗਲਾ ਕਹਿੰਦਾ ਤੁਸੀਂ ਕਹਿੰਦੇ ਸੀਗੇ ਵੀ ਜਿਹੜੀ ਚੀਜ਼ ਅਗਲੇ ਨੇ ਆਪਾਂ ਨੂੰ ਗਾਂਹ ਦੱਸੀ ਆਪਾਂ ਉਹ ਕਹਿਣੀ ਹੁੰਦੀ ਹੈ ਯਾਰ, ਇਹ ਕੋਲੋਂ ਆਪਾਂ ਨਾ ਚੋਇਆ, ਉਹਨਾਂ ਨੇ ਚੌਵੀ ਦੱਸਿਆ।
ਸਹੀ ਗੱਲ ਹੈ ਜੀ। ਹਾਂਜੀ, ਠੀਕ ਹੈ।
ਬਾਕੀ ਗਾਂ ਵੱਡੀ ਆ, ਸਾਰਾ ਕੁਝ ਬਰੀਡ ਚੰਗੀ ਆ, ਰੰਗ ਪ੍ਰਿੰਟ ਚੰਗਾ, ਦੇਣਾ ਚਾਹੀਦਾ।
ਥਣ ਬਹੁਤ ਚੰਗਾ ਲੱਗਾ, ਥਣ ਵੱਖਰਾ ਸਾਰੀਆਂ ਗਾਵਾਂ ਤੋਂ, ਪੂਰਾ ਟੌਪ ਦਾ ਤੇ ਗੁਲਾਬੀ ਥਣ ਆ, ਹੱਥੀ ਚਵਾਈ ਵਾਲਾ, ਚਾਰ ਚਾਰ ਉਂਗਲਾਂ ਦਾ ਥਣ ਆ।
ਥਣ ਬਹੁਤ ਚੰਗਾ ਲੱਗਾ ਸਾਰਿਆਂ, ਬਹੁਤ ਟੌਪ ਦਾ ਥਣ ਆ ਬਈ। ਹਾਂਜੀ, ਜੇ ਵੈਸੇ ਇਹ ਗਾਂ ਨੇ ਨਾ ਦਿੱਤਾ ਫਿਰ ਕੋਈ ਦੁੱਧ ਦਿੰਦੀ ਵੀ ਨਹੀਂ, ਜਿਵੇਂ ਪੂਰੀ ਚੰਗੀ ਗਾਂ
ਹਾਂਜੀ, ਬਾਕੀ ਸੇਵਾ ਦੇ ਸਿਰ ਤੇ ਆ। ਤੋਰ ਕੇ ਦਿਖਾ ਦੇ ਵੀਰ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸੋਹਣੀ ਆ, ਚਾਰੇ ਥਣ ਗੈਪ ਤੇ ਲੱਗਿਆ, ਕੋਈ ਸ਼ਾਖ ਨਹੀਂ। ਬਾਈ ਕਹਿੰਦਾ ਮਾਲਕਾਂ ਨੇ ਤਾਂ ਦੁੱਧ ਬਾਹਲਾ ਦੱਸਿਆ, ਤੁਸੀਂ ਆਪਦੇ ਅੰਦਾਜ਼ੇ ਨਾਲ ਲੈ ਜਿਓ।
ਬਈ। ਦੇਣਾ ਵੀ ਚਾਹੀਦਾ ਯਾਰ, ਲੇਵਾ ਲੂਵਾ ਬਹੁਤ ਚੰਗਾ, ਢਿੱਲਾਂ ਹੀ ਬਹੁਤ ਆ
ਲੇਵਾ ਬਹੁਤ ਆ ਬਾਈ, ਤੁਹਾਨੂੰ ਨੇੜੇ ਤੋਂ ਦਿਖਾਵਾਂਗੇ। ਲੇਵਾ ਮੂਹਰਲੇ ਥਣਾਂ ਤੋਂ ਵੀ ਡੱਟ- ਗੱਠ ਡੂਢ ਗੱਠ ਵਾਂਗੂ ਗਾਂਹ ਨੂੰ ਆ ਤੇ ਮਗਰ ਨੂੰ ਵੀ ਕਰਮ ਵਾਲੀ ਚੰਗਾ ਕੱਢੂਗੀ। ਝੋਲ ਤੁਹਾਨੂੰ ਦਿਖਾ ਦਾਂਗੇ। ਜਿੱਦੇ ਤਿਆਰ ਹੋਊਗੀ ਕਿੰਨੇ ਦਿਨ ਪਾਜੂ ਬਾਈ?
ਬਈ, ਹਫਤਾ ਆਰਾਮ ਨਾਲ ਲੈਣਾ ਗਾਂ ਨੇ।
ਲਓ ਜੀ, ਮੂਹਰਲੇ ਥਣਾਂ ਤੋਂ ਲੇਵਾ ਚੈੱਕ ਕਰੋ, ਡੇਢ ਗਿੱਠ ਵਾਂਗੂ ਗਾਂਹ ਨੂੰ ਜਾਣਾਗਾ।
ਰੰਗ ਪ੍ਰਿੰਟ ਵੇਖ ਬਈ ਗਾਂ ਦਾ, ਕਿਸੇ ਦਾ ਨੀ, ਬੜਾ ਹੀ ਚੰਗਾ ਯਾਰ ਫੁੱਲ।
ਰੰਗ ਪ੍ਰਿੰਟ ਬਰੀਡ ਵਾਈਜ਼ ਵੀ ਚੰਗੀ ਆ ਗਾਂ ਜੀ, ਸੋਹਣੀ ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਵੱਡੇ ਕੱਦ ਕਾਠ ਦੀ, ਹੈਵੀ ਢਾਂਚੇ ਦੀ।
ਹਾਂਜੀ, ਮੂੰਹ ਮਾਂ ਦੀ ਬਹੁਤ ਸੋਹਣੀ ਆ। ਹਾਂਜੀ, ਦੇਣਾ, ਹਾਂਜੀ ਦੇਣਾ ਚਾਹੀਦਾ ਸੇਵਾ ਦਾ ਜੀ।
ਦੇਣਾ ਵੀ ਚਾਹੀਦਾ ਜਿਹੜੇ ਹਿਸਾਬ ਨਾਲ ਮਾਲਕਾਂ ਨੇ ਦੱਸਿਆ, ਬਾਕੀ ਸੇਵਾ ਦਾ ਬਾਈ, ਜੇ ਕੋਈ ਸੇਵਾ ਨਾ ਕਰੂ ਤਾਂ ਫਿਰ ਤਾਂ ਬਾਈ ਕਿੱਥੇ ਦੇ ਦੂਗੀ। ਜੇ ਸੇਵਾ ਕਰਮ ਵਾਲੀ ਤੇ ਕਿਸੇ ਦੀ ਫੁੱਲ ਹੋ ਗਈ ਤਾਂ ਦੁੱਧ ਵਾਲੀ ਤਾਂ ਧੰਨ ਧੰਨ ਕਰਾ ਦੂਗੀ।
ਹਾਂਜੀ
ਇਹਦਾ ਮੁੱਲ ਬਾਈ?
ਬਈ ਯਾਰ ਮੁੱਲ ਕਰਾਉਣ ਨੂੰ ਜਿਵੇਂ ਗਾਂ ਲੋਕ ਬਈ ਘਰ ਵਾਲਾ ਤਾਂ ਅਗਲਾ ਅੱਸੀ ਮੰਗ ਲੈਂਦਾ, ਪਰ ਆਪਾਂ ਨਹੀਂ ਕਹਿਣਾ, ਆਪਾਂ ਅਠਵੰਜਾ ਹਜ਼ਾਰ ਦੀ ਵੈੜ ਦੇ ਦੇਣੀ।
ਠੀਕ ਠੀਕ ਆ, ਜਮਾ ਜਾਇਜ਼ ਮੁੱਲ ਆ, ਕਿਉਂਕਿ ਨਾ ਕੱਚੀਆਂ ਵਹਿੜਾਂ ਤੇ ਕੱਚੀ ਦਾ ਹੀ ਰੇਟ ਬਾਈ ਨੇ ਕੀਤਾ, ਤਿਆਰ ਹੋਈ ਦਾ ਇਹ ਰੇਟ ਨਹੀਂ ਹੋਣਾ।
ਹਾਂਜੀ,
ਅਠਵੰਜਾ ਹਜ਼ਾਰ ਰੁਪਈਆ ਇਹਦਾ ਮੁੱਲ ਆ, ਛੋੜ ਛੱਪਾ ਹੋ ਜਾਊਗਾ, ਗਾਂ ਚੰਗੀ ਆ।
ਬੜਾ ਚੰਗਾ ਲੇਵਾ ਲੂਆ ਬਾਈ, ਦੇਖੋ ਜੀ ਵਾਲ ਢਿੱਲਾਂ ਜੀ।
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।